ਦੇਖੋ ਜੀ, ਐਲੀਗੇਸ਼ਨ ਦੇ ਵਿੱਚ ਦਮ ਤਾਂ ਜ਼ਰੂਰ ਹੈਗਾ, 200% ਦਮ ਹੈ। ਜੇਕਰ ਦਮ ਨਾ ਹੁੰਦਾ ਤਾਂ ਭਗਵੰਤ ਮਾਨ ਸਾਹਿਬ ਨੇ ਹੁਣ ਤੱਕ ਖਹਿਰਾ ਸਾਹਿਬ ਤੇ ਪਰਚਾ ਦੇ ਦੇਣਾ ਸੀ।
ਓਕੇ।
ਕਿਉਂਕਿ ਜੇ ਕਿਸੇ ਪਾਸਿਓਂ ਫੂਕ ਨਿਕਲੀ ਹੈ ਤਾਂ ਹੀ ਚੁੱਪ ਕਰਕੇ ਬੈਠੇ ਆ। ਤੁਸੀਂ ਦੇਖਿਆ ਹੋਊਗਾ ਵੀ ਜਦੋਂ ਪਹਿਲਾਂ ਵੀ ਕੋਈ ਵਿਰੋਧੀ ਧਿਰ ਦਾ ਬੰਦਾ ਆਵਾਜ਼ ਚੱਕਦਾ ਸੀ, ਜੇਕਰ ਕੋਈ ਕਿਵੇਂ ਦੇ ਉੱਤੇ ਪਰਚੇ ਦੇ ਕੇ ਅੰਦਰ ਕੀਤਾ ਜਾ ਰਿਹਾ ਹੈ, ਉਸ ਤਰ੍ਹਾਂ ਜੇ ਆਪਾਂ ਉਸ ਬਿਹਾਫ ਤੇ ਦੇਖੀਏ ਤਾਂ ਤੁਸੀਂ ਦੇਖਿਆ ਵੀ ਜੇਕਰ ਕੋਈ ਗੱਲ ਨਾ ਹੁੰਦੀ, ਵੀ ਜੇ ਫੇਕ ਐਲੀਗੇਸ਼ਨ ਹੁੰਦਾ ਤਾਂ ਹੁਣ ਤੱਕ ਭਗਵੰਤ ਮਾਨ ਨੇ ਖਹਿਰਾ ਸਾਹਿਬ ਤੇ ਪਰਚਾ ਦੇ ਦੇਣਾ ਸੀ।
ਓਕੇ, ਤੇ ਕੀ ਲੱਗਦਾ ਵਾ ਇਹਦੇ ਵਾਸਤੇ ਕੀ ਕਰਨ ਦੀ ਲੋੜ ਹੈ, ਕਿਸ ਤਰ੍ਹਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ?
ਹੈਲੋ, ਨਹੀਂ, ਇਸ ਤੇ ਜੀ ਸੈਂਟਰ ਦੀ ਏਜੰਸੀ ਨੂੰ ਜਾਂਚ ਕਰਨ ਦੀ ਲੋੜ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਨਾ ਪੰਜਾਬ ਦੇ ਲੋਕਾਂ ਨੂੰ ਬਥੇਰਾ ਝੂਠਾਂ ਦੇ ਵਿੱਚ, ਭਾਸ਼ਣਾਂ ਦੇ ਵਿੱਚ ਕਹਿੰਦੇ ਸੀ ਵੀ ਜੇ ਮੈਂ 1 ਰੁਪਿਆ ਵੀ ਖਾਧਾ ਤਾਂ ਸਲਫਾਸ ਦੀ ਗੋਲੀ ਦੇ ਬਰਾਬਰ ਹੋਊਗਾ। ਤੇ ਹੁਣ ਤੁਸੀਂ ਐਂ ਦੇਖੋ ਵੀ ਜਿਹੜੀ ਜਗ੍ਹਾ ਇਹਨਾਂ ਨੂੰ ਮਿਲੀ ਹੈ 3 ਕਰੋੜ ਦੀ ਜਗ੍ਹਾ ਮਾਰਕੀਟ ਵੈਲਿਊ ਦੇ ਅਕੋਰਡਿੰਗ
ਜੀ,
ਤੇ ਹੁਣ ਜੇ 1 ਰੁਪਿਆ ਸਲਫਾਸ ਦੀ ਗੋਲੀ ਦੇ ਬਰਾਬਰ, 3 ਕਰੋੜ ਰੁਪਿਆ ਕਿੰਨਾ ਲੰਬਾ ਹੋਊਗਾ, ਕਿੰਨੀਆਂ ਗੋਲੀਆਂ ਦੇ ਬਰਾਬਰ ਹੋਊਗਾ?
ਪਰ ਰਾਜਨ ਦੀਪ, ਤੁਹਾਨੂੰ ਕੀ ਲੱਗਦਾ ਵਾ ਕਿ ਮੁੱਖ ਮੰਤਰੀ ਵੱਲੋਂ ਜਾਂ ਉਹਨਾਂ ਦੇ ਆਫਿਸ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਹੁਣ ਤੱਕ ਕੋਈ ਟਿੱਪਣੀ ਕਿਉਂ ਨਹੀਂ ਆਈ?
ਤੇ ਕਿਸ ਤਰ੍ਹਾਂ? ਦੇਖੋ ਜੀ, ਟਿੱਪਣੀ ਤਾਂ ਨਹੀਂ ਆਈ ਕਿਉਂਕਿ ਜਗ੍ਹਾ ਖਰੀਦੀ ਗਈ ਹੈ, ਰਿਸ਼ਵਤ ਖਾਧੀ ਗਈ ਹੈ। ਜਦੋਂ ਇਹਨਾਂ ਦੀ ਮਾਤਾ ਜੀ ਇਲੈਕਸ਼ਨ ਮੁੱਖ ਮੰਤਰੀ ਸਾਹਿਬ ਬਣਨ ਤੋਂ ਪਹਿਲਾਂ ਬੜਾ ਕਹਿੰਦੇ ਸੀ ਵੀ ਅਸੀਂ ਤਾਂ ਇੱਕ ਪੈਨਸ਼ਨ ਤੇ ਘਰ ਚਲਾਉਂਦੇ ਆ, ਅਸੀਂ ਤਾਂ ਪਾਥੀਆਂ ਵੇਚਦੇ ਆ, ਤਾਂ ਪਾਥੀਆਂ ਵੇਚ ਕੇ ਤਾਂ ਆਮ ਬੰਦਾ 3 ਕਰੋੜ ਦੀ ਪ੍ਰਾਪਰਟੀ ਨਹੀਂ ਲੈ ਸਕਦਾ ਜੀ। ਮੇਰੇ ਕੋਲ ਇਹਨਾਂ ਦੀ ਇੱਕ ਆਪਦੀ ਬੋਲਦਿਆਂ ਦੀ ਵੀਡੀਓ ਪਈ ਆ ਜਿਹਦੇ ਵਿੱਚ
ਲੇਕਿਨ ਉਹ ਤੇ ਕਹਿ ਰਹੇ ਨਾ ਕਿ ਸਾਨੂੰ ਗਿਫਟ ਮਿਲਿਆ ਵਾ।
ਜਿਸ ਦੇ ਵਿੱਚ ਇਹ ਖੁਦ ਕਹਿ ਰਹੇ ਆ ਵੀ ਜੇ ਮੈਂ 1 ਰੁਪਿਆ ਖਾਊਂਗਾ ਤਾਂ ਸਲਫਾਸ ਦੀ ਗੋਲੀ ਦੇ ਬਰਾਬਰ ਹੋਊਗਾ। ਮੇਰੇ ਕੋਲ ਵੀਡੀਓ ਪਈ ਆ ਬਕਾਇਦਾ।
ਪਰ ਰਾਜਨ ਦੀਪ, ਉਹ ਤੇ ਜੋ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ ਉਹ ਤੇ ਗਿਫਟ ਦਿਖਾਇਆ ਗਿਆ ਨਾ, ਉਹਨਾਂ ਨੇ 3 ਕਰੋੜ ਦੀ ਤੇ ਨਹੀਂ ਨਾ ਕਿਹਾ ਵੀ 3 ਕਰੋੜ ਦੀ ਖਰੀਦੀ ਉਹਨਾਂ ਨੇ ਪ੍ਰਾਪਰਟੀ।
ਦੇਖੋ ਜੀ, ਰਜਿਸਟਰੀ ਤਾਂ ਐਜ਼ ਪਰ ਡਾਕੂਮੈਂਟ ਦੇ ਹਿਸਾਬ ਨਾਲ ਹੋਈ ਆ, ਪਰ ਜੇ ਉਹਨਾਂ ਦੀ ਮਾਰਕੀਟ ਵੈਲਿਊ ਦੇਖੀਏ ਤਾਂ 3 ਕਰੋੜ ਆ ਨਾ ਜੀ।
ਓਕੇ, ਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਗੱਲਬਾਤ ਹੈ ਇਹਦੇ ਬਾਰੇ? ਖਬਰ ਤੇ ਹੁਣ ਕਾਫੀ ਅਖਬਾਰਾਂ 'ਚ ਵੀ ਆਈ ਆ, ਤੇ ਇਹਦੇ ਬਾਰੇ ਕੀ ਲੋਕਾਂ ਦੀ ਫੀਲਿੰਗ ਹੈ?
ਲੋਕਾਂ ਦੇ ਮਨ ਦੇ ਵਿੱਚ ਹੁਣ ਇਹੀ ਸਵਾਲ ਉੱਠ ਰਿਹਾ ਸੀ, ਜਿੱਥੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਰਿਸ਼ਵਤ ਖੋਰੀ ਬੰਦ ਕਰਾਂਗੇ, ਤਾਂ ਰਿਸ਼ਵਤਖੋਰੀ ਦਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਬਣਨ ਤੋਂ ਬਾਅਦ ਖੁਦ ਮੁੱਖ ਮੰਤਰੀ ਸਾਹਿਬ ਨੇ ਕੀਤਾ।
ਵੈਸੇ ਤੁਹਾਡੀ ਕੀ ਜਾਣਕਾਰੀ ਆ ਕਿ ਹਾਲੀ ਵੀ ਰਿਸ਼ਵਤ ਉਸੇ ਤਰ੍ਹਾਂ ਹੀ ਚੱਲ ਰਹੀ ਜਿਵੇਂ ਪਹਿਲੋਂ ਸੀ?
ਨਹੀਂ ਜੀ, ਵੱਧ ਗਈ ਜੀ ਉਹਦੇ ਨਾਲੋਂ। ਜਿਹੜਾ ਕੰਮ 500 ਚ ਹੁੰਦਾ ਸੀ, ਉਹ 5000 ਚ ਹੋਣ ਲੱਗ ਗਿਆ ਜੀ।
ਕਿਤੇ ਇਹ ਤੁਸੀਂ ਇਸ ਕਰਕੇ ਤੇ ਨਹੀਂ ਕਹਿ ਰਹੇ ਕਿਉਂਕਿ ਤੁਸੀਂ ਅੱਜ ਕੱਲ੍ਹ ਕਾਂਗਰਸ ਦੇ ਵਿੱਚ ਜੇ ਔਰ ਬਤੌਰ ਤੁਸੀਂ ਕਾਂਗਰਸ ਵਰਕਰ ਇਹ ਕਹਿ ਰਹੇ ਜੇ?
ਨਹੀਂ ਜੀ, ਬਿਲਕੁਲ ਨਹੀਂ। ਤੁਸੀਂ ਵੀ ਇਹਨਾਂ ਦੇ ਨਾਲ ਰਹੇ ਹੋ, ਤੁਹਾਨੂੰ ਵੀ ਇਹਨਾਂ ਦਾ ਹਰਕਤਾਂ ਦਾ ਪਤਾ ਹੀ ਹੋਊਗਾ ਜੀ। ਤੁਸੀਂ ਬਕਾਇਦਾ ਲੋਕਾਂ ਦੀ ਆਵਾਜ਼ ਵੀ, ਤੁਸੀਂ ਲੋਕਾਂ ਦੀ ਆਵਾਜ਼ ਦੇਖ ਸਕਦੇ ਹੋ, ਤੁਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਕੋਈ ਵੀ ਅਫਸਰ ਹੈ ਜਿਹੜਾ ਆਮ ਲੋਕਾਂ ਦਾ ਕੰਮ ਪੈਸਿਆਂ ਤੋਂ ਬਗੈਰ ਨਹੀਂ ਕਰ ਰਿਹਾ।
ਨਹੀਂ, ਅਸੀਂ ਨਾਲ
ਇਹ ਸਿਰਫ ਭਾਸ਼ਣਾਂ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਜਿਵੇਂ ਇਹਨਾਂ ਨੇ ਕਰਪਸ਼ਨ ਲਾਈਨ ਚਲਾਈ ਸੀਗੀ, ਜਿਹੜੇ ਕਹਿੰਦੇ ਸੀ ਵੀ ਇਸ ਤੇ ਤੁਸੀਂ ਕਾਲ ਕਰੋ, ਉਸ ਕਰਪਸ਼ਨ ਲਾਈਨ ਦਾ ਕਿਸੇ ਲੁਧਿਆਣਾ ਦੇ ਇੰਡਸਟਰੀਅਲਿਸਟ ਦਾ ਨੰਬਰ ਪਾਉਣਾ ਜਾਂ ਇਹ ਬੇਤੁਕੀਆਂ ਗੱਲਾਂ ਸੀ, ਸਿਰਫ ਲੋਕਾਂ ਦਾ ਮਨ ਪਰਚਾਵਾ ਕਰਦੇ ਆ। ਜਿਵੇਂ ਪਹਿਲਾਂ ਸਟੇਜਾਂ ਸਾਂਭਦੇ ਸੀਗੇ, ਹੁਣ ਤਰ੍ਹਾਂ ਦਾ ਉਹ ਸਟੇਜ ਹੀ ਸਾਂਭਦੇ ਆ, ਸਟੇਟ ਨਹੀਂ ਸਾਂਭ ਰਹੇ। ਕਿਉਂਕਿ ਸ਼ਰਾਬੀ ਨੂੰ ਤਾਂ ਆਪਾਂ ਜੇ ਕਹਿ ਦਈਏ ਵੀ ਕੋਈ ਬੱਚਾ ਨਹੀਂ ਹੱਥ 'ਚ ਦਿੰਦਾ, ਤੇ ਆਪਾਂ ਤਾਂ ਪੂਰੀ ਦੀ ਪੂਰੀ ਸਟੇਟ ਉਹਨਾਂ ਨੂੰ ਹੱਥ 'ਚ ਦੇ ਰੱਖੀ ਹੈ।
ਇੱਕ ਹੋਰ ਐਲੀਗੇਸ਼ਨ ਲੱਗੀ ਆ ਕਿ ਆਸਟ੍ਰੇਲੀਆ ਦੇ ਵਿੱਚ ਦੁਬਾਰਾ ਦੁਬਾਰਾ ਮਾਤਾ ਤੇ ਭੈਣ ਇਹਨਾਂ ਦੀ ਜਾ ਰਹੀ ਆ। ਤੁਹਾਨੂੰ ਕੀ ਲੱਗਦਾ ਵਾ ਕਿ ਉੱਥੇ ਕਿਉਂ ਜਾ ਰਹੇ ਆ ਉਹ? ਕੋਈ ਉਹਨਾਂ ਦੇ ਪਰਿਵਾਰ, ਕੋਈ ਰਿਸ਼ਤੇਦਾਰ ਉੱਥੇ ਇਹਨਾਂ ਦੇ?
ਦੇਖੋ ਜੀ, ਆਸਟ੍ਰੇਲੀਆ ਜਾਣਾ ਇਹਨਾਂ ਦਾ ਨਿੱਜੀ ਮਾਮਲਾ ਹੈ, ਜਾ ਵੀ ਸਕਦੇ ਆ, ਪਰ ਤੁਸੀਂ ਜਦੋਂ ਆਸਟ੍ਰੇਲੀਆ ਦੀਆਂ ਕੁਝ ਫੋਟੋਆਂ ਦੇਖੀਆਂ ਹੋਣਗੀਆਂ ਤਾਂ ਤੁਸੀਂ ਐਂ ਜ਼ਰੂਰ ਦੇਖਿਆ ਹੋਊਗਾ, ਉੱਥੋਂ ਦੇ ਇਹ ਰੀਅਲ ਸਟੇਟ ਆਫਿਸਾਂ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ।
ਹੂੰ ਹੂੰ ਹੂੰ
ਇੱਕ ਆਸਟ੍ਰੇਲੀਆ ਜਾਣਾ ਆਪਦੇ ਰਿਸ਼ਤੇਦਾਰਾਂ ਨੂੰ ਵੀ ਮਿਲਣ ਜਾ ਸਕਦੇ ਆ, ਕੋਈ ਉਸ 'ਚ ਦੋ ਰਾਏ ਨਹੀਂ ਹੈ, ਪਰ ਇੱਕ ਰੀਅਲ ਸਟੇਟ ਦੇ ਆਫਿਸਾਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਵਾਇਰਲ ਹੋਣਾ ਤੇ ਕਿਤੇ ਨਾ ਕਿਤੇ ਐਂ ਲੱਗਦਾ ਵੀ ਸ਼ਾਇਦ ਫੋਰਨ ਦੇ ਵਿੱਚ ਵੀ ਇਹਨਾਂ ਦੁਆਰਾ ਇਨਵੈਸਟਮੈਂਟ ਕੀਤੀ ਜਾ ਰਹੀ ਹੈ।
ਸੋ ਤੁਹਾਡੀ ਪਾਰਟੀ ਜਿਹੜੀ ਆ ਉਹ ਕੀ ਕਾਰਵਾਈ ਬਾਰੇ ਸੋਚ ਰਹੀ ਹੈ ਇਹਦੇ ਬਾਰੇ?
ਦੇਖੋ, ਸਾਡੀ ਪਾਰਟੀ ਰਿਸ਼ਵਤਖੋਰੀ ਦੇ ਖਿਲਾਫ ਡਟ ਕੇ ਖੜੀ ਹੈ, ਲੇਕਿਨ ਜੋ ਵੀ ਅਸੀਂ ਤਾਂ ਸਾਡੀ ਪਾਰਟੀ ਤੇ ਸਾਡੀ ਵੀ ਇਹੀ ਆਵਾਜ਼ ਹੈ ਵੀ ਅਸੀਂ ਗਵਰਨਰ ਸਾਹਿਬ ਨੂੰ ਵੀ, ਖਹਿਰਾ ਸਾਹਿਬ ਨੂੰ ਚਿੱਠੀ ਲਿਖੀ ਵੀ ਅਸੀਂ ਵੀ ਇਹੀ ਆਵਾਜ਼ ਬੁਲੰਦ ਕਰਦੇ ਹਾਂ ਵੀ ਜਿਹੜੀ ਇਹ ਜੋ ਇਹਨਾਂ ਦਾ ਸਕੈਮ ਹੋਇਆ, ਇਹਦੀ ਸੈਂਟਰਲ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ।
ਸੋ ਸੈਂਟਰਲ ਏਜੰਸੀ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਆ। ਲੇਕਿਨ ਰਾਜਨ ਦੀਪ, ਤੁਸੀਂ ਕਿਹਾ ਕਿ ਤੁਹਾਡੀ ਪਾਰਟੀ ਭ੍ਰਸ਼ਟਾਚਾਰ ਦੇ ਖਿਲਾਫ ਖੜੀ ਆ, ਲੇਕਿਨ ਜਦੋਂ ਤੁਹਾਡੀ ਸਰਕਾਰ ਸੀ ਤੁਹਾਡੇ ਖਿਲਾਫ ਵੀ ਬਹੁਤ ਐਲੀਗੇਸ਼ਨ ਲੱਗੀਆਂ।
ਦੇਖੋ ਜੀ, ਐਲੀਗੇਸ਼ਨ ਲੱਗਣਾ ਤੇ ਪ੍ਰੂਵ ਹੋਣਾ ਉਹ 'ਚ ਫਰਕ ਹੁੰਦਾ।
ਹੂੰ
ਜਦੋਂ ਸਾਡੇ ਤੇ ਐਲੀਗੇਸ਼ਨ ਲੱਗਦਾ ਸੀ, ਸਾਡਾ ਕੋਈ ਵੀ ਲੀਡਰ ਭੱਜਦਾ ਨਹੀਂ ਸੀ।
ਹੂੰ
ਅਸੀਂ ਡਟ ਕੇ ਖੜਦੇ ਹਾਂ, ਮੁਕਾਬਲਾ ਕਰਦੇ ਹਾਂ। ਮਾਨਯੋਗ ਅਦਾਲਤ ਦਾ ਜੋ ਫੈਸਲਾ ਹੋਊਗਾ ਉਹ ਅਸੀਂ ਸਿਰ ਮੱਥੇ ਹੁੰਦਾ ਹੈਗਾ। ਹੁਣ ਇਹਨਾਂ ਦੀ ਪਾਰਟੀ ਦੇ ਵਿੱਚ ਲਾ ਲਈਏ, ਕਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਨੇ ਮਾਨਸਾ ਦੇ ਐਮਐਲਏ ਦੇ ਉੱਤੇ ਐਲੀਗੇਸ਼ਨ ਲਾਇਆ ਵੀ ਉਹ ਜਿਹੜੇ ਵਿਜੇ ਸਿੰਗਲਾ ਜੀ ਹੈ, ਉਹ ਰਿਸ਼ਵਤ ਲੈਂਦੇ ਦੀ ਉਹਨਾਂ ਦੀ ਆਡੀਓ ਮੇਰੇ ਆਈ ਹੈ, ਪਰ ਆਡੀਓ ਹਜੇ ਤੱਕ ਜਨਤਕ ਨਹੀਂ ਹੋਈ। ਉਹ
ਹੂੰ ਹੂੰ ਹੂੰ।
ਉਹਨਾਂ ਦੇ ਨਾਲ ਵੀ ਸਿੱਧਾ ਸ਼ੇਅਰ ਕਰਦੇ ਆ ਮੁੱਖ ਮੰਤਰੀ ਸਾਹਿਬ, ਤਾਂ ਰਿਸ਼ਵਤਖੋਰਾਂ ਦੇ ਨਾਲ ਕਿਉਂ ਬੈਠਦੇ ਆ? ਜੇ ਕੋਈ ਰਿਸ਼ਵਤਖੋਰ ਆ ਤਾਂ ਉਹਨੂੰ ਕੱਢਦੇ ਕਿਉਂ ਨਹੀਂ?